ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸ਼ਾਹਬਾਦ ਦਾ ਪਰਿਵਾਰ ਸੀ, ਉਸ ਪਰਿਵਾਰ ਦੇ ਨਾਲ ਉਹਨਾਂ ਦਾ ਭਾਣਜਾ ਵੀ ਸੀ। ਉਹ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਉਹਨਾਂ ਨੇ ਸ਼ਾਹਬਾਦ ਜਾਣਾ ਸੀ ਤਾਂ ਉਹਨਾਂ ਨੇ ਸੋਚਿਆ ਕਿ ਦੇਰ ਰਾਤ ਹੋ ਗਈ, ਦੇਰ ਰਾਤ ਹੋਣ ਕਰਕੇ ਉਹ ਆਪਣੇ ਭਾਣਜੇ ਦੇ ਘਰ ਰੁਕ ਜਾਂਦੇ ਨੇ, ਸਵੇਰੇ ਉਹ ਚਲੇ ਜਾਣਗੇ। ਪਰ ਜਿੱਦਾਂ ਹੀ ਉਹ ਘਨੌਰ ਪੁਲ ਦੀ ਸਾਈਡ ਤੋਂ ਜਾ ਰਹੇ ਸਨ, ਕਾਰ ਤੇ ਸਵਾਰ ਹੋ ਗਏ, ਰਸਤੇ ਵਿੱਚ ਅਨਨੋਨ ਬਾਈਕ ਸਵਾਰਾਂ ਨੇ ਉਹਨਾਂ ਦੀ ਕਾਰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਨਹੀਂ ਰੋਕੀ ਗਈ ਤਾਂ ਉਹ ਬਾਈਕ ਸਵਾਰਾਂ ਨੇ ਗੋਲੀ ਚਲਾ ਦਿੱਤੀ। ਗੋਲੀ ਚਲਾਈ, ਗੋਲੀ ਕਾਰ ਦੇ ਪਿਛਲਾ ਸ਼ੀਸ਼ਾ ਤੋੜਦੀ ਹੋਈ ਉਸ ਕਾਰ ਦੇ ਵਿੱਚ ਬੈਠੀ ਮਹਿਲਾ ਦੇ ਸਿਰ ਵਿੱਚ ਜਾ ਲੱਗੀ। ਮਹਿਲਾ ਲਹੂ ਲੁਹਾਨ ਹੋ ਗਈ। ਉਸ ਮਹਿਲਾ ਜਸਵੀਰ ਕੌਰ ਨੂੰ ਪਹਿਲੇ ਚੰਡੀਗੜ੍ਹ ਦੇ ਇੱਕ ਹਸਪਤਾਲ ਤੋਂ ਬਾਅਦ ਇਲਾਜ ਦੇ ਲਈ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਪੁਲਿਸ ਨੂੰ ਸੂਚਨਾ ਮਿਲੀ, ਪੁਲਿਸ ਵੀ ਐਕਟਿਵ ਹੋਈ। ਪੁਲਿਸ ਨੇ ਆਰੋਪੀਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ, ਆਰੋਪੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਬਾਈਕ ਸਵਾਰ ਆਰੋਪੀਆਂ ਦੀ ਸੰਖਿਆ 5 ਤੋਂ 6 ਹੋ ਸਕਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਜਲਦ ਟਰੇਸ ਕਰ ਲਿਆ ਜਾਵੇਗਾ। ਜਾਣਕਾਰੀ ਦੇ ਅਨੁਸਾਰ, ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਸ਼ਾਹਬਾਦ ਹਰਿਆਣਾ ਦਾ ਰਹਿਣ ਵਾਲਾ ਜਸਪਾਲ ਸਿੰਘ ਆਪਣੇ ਪਰਿਵਾਰ ਸਮੇਤ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਏ ਸਨ। ਉਹਨਾਂ ਨਾਲ ਗੱਗਰ ਸਰਾਈ ਪਿੰਡ ਦੇ ਨੇੜੇ ਰਹਿਣ ਵਾਲਾ ਉਹਨਾਂ ਦਾ ਭਾਣਜਾ ਪਾਰਸਪ੍ਰੀਤ ਸਿੰਘ ਵੀ ਨਾਲ ਸੀ। ਦੇਰ ਰਾਤ ਲਗਭਗ 1 ਵਜੇ ਦੀ ਗੱਲ ਦੱਸੀ ਜਾ ਰਹੀ ਹੈ ਕਿ ਜਦੋਂ ਉਹ ਵਾਪਸ ਜਾ ਰਹੇ ਸਨ ਤਾਂ ਉਹਨਾਂ ਨੇ ਸੋਚਿਆ ਦੇਰ ਰਾਤ ਹੋ ਗਈ ਹੈ, ਉਹ ਆਪਣੇ ਭਾਂਜੇ ਦੇ ਘਰ ਰੁਕ ਜਾਂਦੇ ਹਨ। ਤਾਂ ਕਿਹਾ ਜਾ ਰਿਹਾ ਕਿ ਜਦੋਂ ਉਹ ਕਾਰ ਤੇ ਸਵਾਰ ਹੋ ਕੇ ਘਨੌਰ ਪੁਲ ਦੇ ਨੇੜੇ ਪਹੁੰਚੇ ਤਾਂ ਰਸਤੇ ਵਿੱਚ ਦੋ ਬਾਈਕਾਂ ਖੜੀਆਂ ਸਨ ਤੇ ਜਿਨ੍ਹਾਂ ਦੀ ਸੰਖਿਆ ਦੱਸੀ ਜਾ ਰਹੀ ਕਿ ਉਸ ਬਾਈਕ ਤੇ ਸਵਾਰ ਜਿਹੜੇ ਲੋਕ ਨੇ, ਨੌਜਵਾਨ ਸੀ, ਉਹਨਾਂ ਦੀ ਸੰਖਿਆ 5 ਤੋਂ 6 ਹੋ ਸਕਦੀ ਹੈ। ਉਹਨਾਂ ਨੇ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਕਾਰ ਚਾਲਕ ਨੇ ਕਿਸੇ ਅਣਹੋਣੀ ਦੀ ਆਸ਼ੰਕਾ ਨੂੰ ਦੇਖਦੇ ਹੋਏ ਕਾਰ ਨੂੰ ਨਹੀਂ ਰੋਕਿਆ। ਇਤਨੇ ਵਿੱਚ ਉਹਨਾਂ ਆਰੋਪੀਆਂ ਨੇ, ਜੋ ਬਾਈਕ ਦੇ ਨੇੜੇ ਖੜੇ ਸਨ, ਬਾਈਕ ਸਵਾਰ ਸਨ, ਉਹਨਾਂ ਨੇ ਗੋਲੀ ਚਲਾ ਦਿੱਤੀ। ਗੋਲੀ ਚਲਾ ਦਿੱਤੀ। ਗੋਲੀ ਪਿੱਛੇ ਜਿਹੜਾ ਕਾਰ ਦਾ ਸ਼ੀਸ਼ਾ, ਉਹ ਸ਼ੀਸ਼ਾ ਤੋੜਦੇ ਹੋਏ ਉਹ ਗੋਲੀ ਕਾਰ 'ਚ ਬੈਠੀ ਜਸਵੀਰ ਕੌਰ ਦੇ ਲੱਗੀ, ਜਸਪਾਲ ਸਿੰਘ ਦੀ ਘਰਵਾਲੀ ਦੇ ਗੋਲੀ ਲੱਗੀ। ਜਸਵੀਰ ਕੌਰ ਲਹੂ ਲੁਹਾਨ ਹੋ ਗਈ, ਉਹ ਕਾਰ ਦੇ ਵਿੱਚ ਡਿੱਗ ਪਈ। ਪਰਿਵਾਰ ਵਾਲਿਆਂ ਨੇ ਬਿਨਾਂ ਦੇਰੀ ਕੀਤੇ ਉਹਦੀ ਹਾਲਤ ਦੀ ਗੰਭੀਰਤਾ ਨੂੰ ਦੇਖਦੇ ਹੋਏ ਪਹਿਲੇ ਚੰਡੀਗੜ੍ਹ ਅਤੇ ਫਿਰ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਸਵੀਰ ਕੌਰ ਨੂੰ ਦਾਖਲ ਕਰਵਾ ਦਿੱਤਾ। ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਆਰੋਪੀ ਭੱਜਣ ਵਿੱਚ ਸਫਲ ਹੋ ਗਏ। ਪਰ ਸਵਾਲ ਇਹ ਉੱਠਦਾ ਹੈ ਕਿ ਇਸ ਜਿਹੜੇ ਆਰੋਪੀ ਸੀ, ਜਿਹੜੇ ਬਾਈਕ ਸਵਾਰ ਸੀ, ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ?
ਕਿ ਕਿਸੇ ਲੁੱਟ ਦੀ ਮਨਸ਼ਾ ਦੇ ਨਾਲ ਉਹ ਖੜੇ ਸਨ ਜਾਂ ਕਿਸੇ ਹੋਰ ਕਾਰਨ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹ ਤਾਂ ਪਤਾ ਆਰੋਪੀਆਂ ਦੇ ਫੜੇ ਜਾਣ ਤੋਂ ਬਾਅਦ ਹੀ ਲੱਗ ਪਾਏਗਾ। ਦੋਸਤੋ, ਇਸ ਸੰਬੰਧੀ ਜਦੋਂ ਖਨੌਰ ਦੇ ਡੀਐਸਪੀ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਾਸਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਕੇਸ ਦਰਜ ਕਰਕੇ ਆਰੋਪੀਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਲੱਗਦਾ ਹੈ ਕਿ ਜਲਦੀ ਹੀ ਮਾਮਲਾ ਟਰੇਸ ਕਰ ਲਿਆ ਜਾਵੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।